ਬੀਜੇਪੀ ਵੱਲੋਂ ਗੁਰਦਾਸਪੁਰ ਸੀਟ ਤੋਂ ਐਲਾਨੇ ਗਏ ਉਮੀਦਵਾਰ ਦਿਨੇਸ਼ ਬੱਬੂ ਵੱਲੋਂ ਲਗਾਤਾਰ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਆਪਣੀਆਂ ਗਤੀਵਿਧੀਆਂ ਤੇਜ਼ ਕਰ ਦਿੱਤੀਆਂ ਗਈਆਂ ਹਨ। ਇਸੇ ਦੇ ਤਹਿਤ ਹੀ ਬੀਜੇਪੀ ਉਮੀਦਵਾਰ ਦਿਨੇਸ਼ ਬੱਬੂ ਇਤਿਹਾਸਿਕ ਸਥਾਨ ਦਰਬਾਰ ਸ੍ਰੀ ਧਿਆਨਪੁਰ ਧਾਮ ਵਿਖੇ ਨਤਮਸਤਕ ਹੋਏ। ਇਸ ਮੌਕੇ ਤੇ ਉਹਨਾਂ ਨੇ ਮੱਥਾ ਟੇਕ ਕੇ ਬਾਬਾ ਲਾਲ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਗੱਲਬਾਤ ਦੌਰਾਨ ਦਿਨੇਸ਼ ਬੱਬੂ ਨੇ ਕਿਹਾ ਕਿ ਉਹ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਜ਼ਰੂਰ ਕਰਾਉਣਗੇ। ਉਹਨਾਂ ਨੇ ਕਿਹਾ ਕਿ ਕੇਂਦਰ ਦੇ ਵਿੱਚ ਬੀਜੇਪੀ ਵੱਲੋਂ ਜੋ ਪਿਛਲੇ ਪੰਜ ਸਾਲ ਦੇ ਵਿੱਚ ਵਿਕਾਸ ਕਾਰਜ ਕਰਵਾਏ ਗਏ ਹਨ, ਉਹਨਾਂ ਦੇ ਦਮ ਤੇ ਇਸ ਵਾਰ ਭਾਜਪਾ ਚਾਰ ਸੌ ਤੋਂ ਵੱਧ ਸੀਟਾਂ ਜਿੱਤ ਕੇ ਇਤਿਹਾਸ ਸਿਰਜੇਗੀ। ਇਸ ਮੌਕੇ ਤੇ ਉਹਨਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਬੀਜੇਪੀ ਦੇ ਵਰਕਰ ਤੇ ਲੀਡਰ ਵੀ ਹਾਜ਼ਰ ਸਨ। ਆਓ ਤੁਹਾਨੂੰ ਦਿਖਾਉਂਦੇ ਹਾਂ ਦਰਬਾਰ ਸ਼੍ਰੀ ਧਿਆਨਪੁਰ ਧਾਮ ਤੋਂ ਸੀਨੀਅਰ ਜਰਨਲਿਸਟ ਰੋਹਿਤ ਗੁਪਤਾ ਦੇ ਨਾਲ ਰੋਹਿਤ ਭਾਰਦਵਾਜ ਦੀ ਇਹ ਖਾਸ ਰਿਪੋਰਟ।
ਅੱਜ ਅਸੀਂ ਆਸ਼ੀਰਵਾਦ ਲੈਣ ਆਏ ਜੀ ਬਾਬਾ ਲਾਲ ਜੀ ਦੇ ਆਸ਼ਰਮ ਤੇ, ਔਰ ਅੱਜ ਮੇਰਾ ਪਹਿਲਾ ਦਿਨ ਹੈ ਲੋਕ ਸਭਾ ਜਿਹੜਾ ਗੁਰਦਾਸਪੁਰ ਹੈ ਵਾਸਤੇ, ਔਰ ਪਾਰਟੀ ਹਾਈ ਕਮਾਂਡ ਨੇ ਇੱਥੋਂ ਮੈਨੂੰ ਉਮੀਦਵਾਰ ਉਤਾਰਿਆ ਔਰ ਪਾਰਟੀ ਹਾਈ ਕਮਾਂਡ ਦਾ ਮੈਂ ਤਹਿ ਦਿਲ ਤੋਂ ਆਭਾਰ ਵਿਅਕਤ ਕਰਦਾ। ਔਰ ਪਾਰਟੀ ਦੇ ਵਰਕਰਾਂ ਨਾਲ ਅੱਜ ਮੁਲਾਕਾਤ ਹੋਈ ਹੈ, ਇੱਥੇ ਵੀ ਹੋਈ ਹੈ, ਦੀਨਾਨਗਰ ਵੀ ਹੋਈ ਹੈ। ਔਰ ਜਿਸ ਤਰੀਕੇ ਨਾਲ ਪਾ- ਪਾਰਟੀ ਦੇ ਵਰਕਰਾਂ 'ਚ ਉਤਸ਼ਾਹ ਹੈ ਕਿ ਹਰ ਵਰਕਰ ਇਹ ਚਾਹੁੰਦਾ ਰਿਹਾ ਕਿ ਲੋਕਲ ਕੈਂਡੀਡੇਟ ਹੋਣਾ ਚਾਹੀਦਾ, ਤੇ ਪਾਰਟੀ ਨੇ ਇਹਨਾਂ ਦੀ ਭਾਵਨਾ ਨੂੰ ਦੇਖਦੇ ਹੋਏ ਲੋਕਲ ਕੈਂਡੀਡੇਟ। ਦੇਖੋ, ਗੱਲ ਇਹ ਹੈ ਕਿ ਸੰਨੀ ਦਿਓਲ ਵਿੱਚ ਵਿੱਚ ਆਏ ਵੀ ਹਨ, ਇਹ ਨਹੀਂ ਗੱਲ ਕਿ ਮੈਂ ਪਹਿਲੇ ਵੀ ਦੇਖੇ ਐਮਪੀ ਜਿਹੜੇ ਕੋਈ ਜਿਹੜੇ ਕੋਈ ਆਉਂਦੇ ਰਹੇ ਨੇ, ਕੋਈ ਨਹੀਂ ਆਉਂਦਾ ਰਿਹਾ। ਲੇਕਿਨ ਇਸ ਗੱਲ ਨੂੰ ਠੀਕ ਹੈ, ਕਾਂਗਰਸ ਵਾਲੇ ਪ੍ਰਚਾਰ ਕਰਦੇ ਨੇ ਇਸ ਗੱਲ ਦਾ, ਉਹ ਜਿਹੜਾ ਪ੍ਰਚਾਰ ਹੋਇਆ ਉਸੇ ਕਾਰਨ ਜਿਹੜੇ ਆ ਪਾਰਟੀ ਹਾਈ ਕਮਾਂਡ ਨੇ ਇਸ ਵਾਰ ਸੋਚਿਆ ਕਿ ਲੋਕਲ ਕੈਂਡੀਡੇਟ ਜਿਹੜਾ ਦਿੱਤਾ ਜਾਏਗਾ। ਬਹੁਤ ਵਧੀਆ ਫਰਕ ਲੱਗਾ। ਤੁਸੀਂ ਦੇਖੋ ਪਾਰਟੀ ਦੇ ਵਰਕਰਾਂ 'ਚ ਕਿੰਨਾ ਉਤਸ਼ਾਹ ਆ, ਔਰ ਬੀਜੇਪੀ ਹੀ ਇੱਕ ਐਸੀ ਪਾਰਟੀ ਹੈ ਜਿਹਦੇ 'ਚ ਵਰਕਰ ਲੜਾਈ ਲੜਦੇ ਨੇ ਔਰ ਵਰਕਰ ਹਰ ਚੁਣੌਤੀ ਜਿਹੜੀ ਆ ਸਵੀਕਾਰ ਕਰਦਾ। ਕਦੇ ਕੋਈ ਮੁਸ਼ਕਲ ਇਲੈਕਸ਼ਨ ਕੋਈ ਮੁਸ਼ਕਲ ਨਹੀਂ, ਠੀਕ ਹੈ, ਚੁਣਾਵ ਜਿਹੜਾ ਹਰ ਜਿਹੜਾ ਉਹਨੂੰ ਜਿਹੜਾ ਤਗੜੇ ਹੋ ਕੇ ਲੜਨਾ ਪੈਂਦਾ। ਲੇਕਿਨ ਅੱਜ ਅਸੀਂ ਦੀਨਾਨਗਰ ਜਿਹੜਾ ਨਾ ਜੀ, ਉੱਥੇ ਸਾਡਾ ਪ੍ਰੋਗਰਾਮ, ਜਿਹੜੀ ਸਾਡੇ ਬੂਥਾਂ ਦੇ ਇੰਚਾਰਜ ਬਣੇ ਦੇ, ਜ਼ੋਨ ਇੰਚਾਰਜ ਬਣੇ ਦੇ, ਉਹਨਾਂ ਦੀ ਸਾਰੀ ਟੀਮ ਜਿਹੜੀ ਹੈ, ਮਤਲਬ ਉਹਦਾ ਸੰਮੇਲਨ ਸੀ, ਮੈਂ ਉੱਥੇ ਵੀ ਗਿਆ ਔਰ ਵਧੀਆ ਚਲੋ ਹੈ ਲੋਕਾਂ 'ਚ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨੇ, ਜਿਹੜੇ ਲੋਕਾਂ ਦੇ ਮਨ 'ਚ ਮੋਦੀ ਜੀ ਵਸਦੇ, ਇਸ ਕਰਕੇ ਕੋਈ ਮੁਸ਼ਕਲ ਨਹੀਂ ਕਿ ਚੁਣਾਵ।
ਦੇਖੋ, ਜਿਹੜੇ ਲੋਕ ਕਰਪਸ਼ਨ ਕਰਨਗੇ, ਤੁਸੀਂ ਕੀ ਚਾਹੁੰਦੇ ਹੋ ਜਦੋਂ ਛੱਡ- ਛੱਡਿਆ ਜਾਏ? ਦਸ ਦਸ ਵਾਰੀ ਈਡੀ ਨੇ ਉਹਨੂੰ ਸੰਮਨ ਭੇਜੇ ਆ। ਤੁਸੀਂ ਇਹੋ ਅਮਿਤ ਸ਼ਾਹ ਜੀ ਦੇਖੋ, ਇਹੋ ਮੋਦੀ ਜੀ, ਇਹਨਾਂ ਨੂੰ ਵੀ ਸੰਮਨ ਭੇਜੇ ਈਡੀ ਨੇ, ਉਹ ਪੇਸ਼ ਹੋਏ ਨਹੀਂ। ਇਹ ਪੇਸ਼ ਨਹੀਂ ਹੋਏ ਕਰਦੇ, ਉਹਦਾ ਕਾਰਨ ਕੀ ਹੈ? ਕੋਈ ਨਾ ਕੋਈ ਗੱਲ ਹੈ ਨਾ ਜੀ, ਕੋਈ ਕੋਈ ਨਾ ਕੋਈ ਕਰਪਸ਼ਨ ਜਾਂ ਕੋਈ ਨਾ ਕੋਈ ਇਹਨਾਂ ਨੇ ਗਲਤ ਕੰਮ ਕੀਤਾ ਹੀ ਹੈ। ਦੇਖੋ, ਹੁਣ ਇਹ ਹੈ ਵੀ ਜੇ ਇਹ ਜਿਹੜੇ ਗ- ਪੈਸੇ ਨੇ, ਇਹ ਸਾਡੇ ਤੁਹਾਡੇ ਲੋਕਾਂ ਦੇ ਪੈਸੇ ਨੇ। ਜੇ ਇਹਨਾਂ ਨੇ ਚੰਦ ਲੀਡਰਾਂ ਨੇ ਪੈਸੇ ਆਪਣੇ ਘਰ ਵਾੜ ਜਾਣੇ, ਤਾਂ ਫਿਰ ਆਮ ਲੋਕਾਂ ਦਾ ਭਲਾ ਕਿੱਥੋਂ ਹੋਣਾ ਫਿਰ? ਦੇਖੋ, ਇਹ ਆ ਤੁਹਾਡੇ ਸਾਹਮਣੇ ਆ ਰਿਹਾ ਹੈ। ਬਾਕੀ ਜਿਹੜੇ ਆਮ ਲੋਕ, ਉਹ ਕਿਹਨੂੰ ਕਿਹਨੂੰ ਤੰਗ ਕਰਕੇ ਦਸ ਸੰਮਨ ਭੇਜੇ, ਕੋਈ ਸੰਵਿਧਾਨ ਵੀ ਕੋਈ ਚੀਜ਼ ਹੈ ਨਾ ਜੀ ਦੇਸ਼ ਦੀ? ਇਹ ਤਾਂ ਸਾਰੇ ਜਿਹੜੀ ਈਡੀ ਹੈ ਜਾਂ ਵਿਜੀਲੈਂਸ ਹੈ, ਇਹ ਸਾਰੇ ਇੰਡੀਪੈਂਡੈਂਟ ਅਦਾਰੇ ਨੇ। ਇਹਨਾਂ ਦਾ ਕੋਈ ਪੋਲੀਟੀਕਲੀ ਕੋਈ ਉਹ ਨਹੀਂ, ਕਿਸੇ ਪਾਰਟੀ ਦਾ ਕੋਈ ਉਹ ਨਹੀਂ ਲੈਣਾ ਦੇਣਾ। ਬਾਕੀ ਇਹ ਹੈ ਕਿ ਠੀਕ ਹੈ, ਦੇਖੋ, ਪਹਿਲੇ ਵੀ ਜੇ ਇਹ ਨਿਰਦੋਸ਼ ਹੁੰਦੇ, ਜਿਹੜੇ ਚਾਰ ਪੰਜ ਲੋਕ ਆਪ ਦੇ ਅੰਦਰ ਨੇ, ਉਹਨਾਂ ਨੂੰ ਜ਼ਮਾਨਤਾਂ ਨਹੀਂ ਮਿਲਦੀਆਂ। ਸਾਲ ਸਾਲ, ਡੇਢ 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 ਸਾਲ ਅੰਦਰ ਹੋਏ ਦੇ ਇਹਨਾਂ ਨੂੰ। ਕਿਤੇ ਨਾ ਕਿਤੇ ਉਹਨਾਂ ਦੀ ਗਲਤੀ ਹੈ, ਉਹਨਾਂ ਨੇ ਕੋਈ ਗਲਤ ਕੰਮ ਕੀਤਾ ਹੀ ਹੈ, ਇਸੇ ਕਰਕੇ ਉਹ ਅੰਦਰ ਨੇ।